ਮੈਂ ਰਣਵੀਰ, ਪਿੰਡ ਘੜੂਏ ਤੋਂ। ਤੇ ਸਾਡੇ ਜਿਵੇਂ ਕਿ ਜ- ਘੜੂਏ ਦਾ ਸਾਰਿਆਂ ਨੂੰ ਪਤਾ ਹੀ ਹੈ ਕਿ ਉੱਥੇ ਜ਼ਮੀਨਾਂ ਦੇ ਰੇਟ ਬਹੁਤ ਹਾਈ ਹੋ ਚੁੱਕੇ ਹਨ ਤੇ ਇੱਕ ਲੈਂਡ ਮਾਫੀਆ ਹੈ ਜੋ ਪਿੰਡ ਰੋੜੇ ਤੋਂ ਹੈ ਤੇ ਬਲਵੀਰ ਸਿੰਘ ਸਨ ਆਫ ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਨੇ ਇੱਕ ਘੜੂਏ, ਇੱਕ ਹੋ- ਰੋਡੇ ਅ, ਰੋੜੇ ਦੇ ਹੀ ਹੋਰ ਦੋ ਬਜ਼ੁਰਗ ਮਹਿਲਾ ਨੇ ਜਿਨ੍ਹਾਂ ਨਾਲ ਸੇਮ ਝੂਠਾ ਬਿਆਨਾ ਕੀਤਾ ਹੋਇਆ ਹੈ ਤੇ ਇੱਕ ਅਸੀਂ ਹੈ। ਤੇ ਹੁਣ ਉਹਨਾਂ ਤੋਂ ਸਾਨੂੰ ਜਾਨ ਦਾ ਖਤਰਾ ਹੈ, ਕਿਉਂਕਿ ਜਿੱਥੇ ਵੀ ਜਿਹੜੇ ਵੀ ਅਫਸਰਾਂ ਕੋਲ ਐਪਲੀਕੇਸ਼ਨ ਦਿੱਤੀ ਹੋਈ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਬਾਰੇ ਪਤਾ ਹੈ ਕਿ ਹਾਂਜੀ, ਇਹ ਜਿਹੜੇ ਰੋੜੇ ਪਿੰਡ ਦੇ ਮਾਫੀਆ ਹੈ, ਲੈਂਡ ਮਾਫੀਆ ਹੈ, ਇਹ ਬਹੁਤ ਹੀ ਖਤਰਨਾਕ ਹੈ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ।
ਮੈਂ ਮਸ਼ੀਨ ਸੋਨਾ ਖਾਨਾ ਵੀ ਦੱਸਦੀ ਆ। ਖੰਬੜਾ ਸਾਹਿਬ ਮੈਨੂੰ ਇਹੀ ਸੇਮ ਇਹੀ ਗੱਲ ਕਹੀ, ਕਹਿੰਦਾ ਇਹਨਾਂ ਤੋਂ ਪੁੱਛ ਲੈ, ਕਹਿੰਦਾ ਯਾਰ।
ਤੇ ਮੈਂ ਅੱਜ ਇੱਥੇ ਇਸ ਕਰਕੇ ਆਈ ਹਾਂ ਕਿਉਂਕਿ ਜਦੋਂ ਉੱਥੇ ਐਪਲੀਕੇਸ਼ਨ ਦਿੱਤੀ ਤਾਂ ਉਹਨਾਂ ਨੇ ਸਾਨੂੰ ਇਹ ਬੋਲਿਆ ਕਿ ਤੁਹਾਡਾ ਕੇਸ ਚੱਲਦਾ ਹੈ। ਕੇਸ ਅਲੱਗ ਮੈਟਰ ਹੈ, ਜੋ ਇੱਕ ਧੋਖਾਧੜੀ ਦਾ ਕੇਸ ਹੈ, ਪਰ ਜਿਹੜਾ ਉਹ ਬੰਦਿਆਂ ਨੇ ਸਾਡੇ ਨਾਲ ਧੋਖੇ ਨਾਲ ਚਾਰ ਸੌ ਵੀਹ ਨਾਲ ਬਿਆਨਾ ਕੀਤਾ ਹੋਇਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਊਗੀ। ਕੱਲ੍ਹ ਨੂੰ ਉਹ ਸਾਨੂੰ ਕੋਈ ਜਾਨੀ ਮਾਨੀ ਨੁਕਸਾਨ ਕਰਦੇ ਹੈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਤਾਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਕਾਰਵਾਈ ਹੋਈ ਜਾਵੇ ਤੇ ਸਾਡੇ ਕੋਲ ਸਾਰੇ ਪ੍ਰੂਫ ਨੇ ਜੋ ਉਹ ਅਸੀਂ ਦਿਖਾ ਚੁੱਕੇ ਹਾਂ ਸਾਰਿਆਂ ਨੂੰ। ਤਾਂ ਇਹੀ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਲੈਂਡ ਮਾਫੀਆ ਤੇ ਕਾਰਵਾਈ ਕੀਤੀ ਜਾਵੇ।
ਬਿਆਨਾ ਕਿਵੇਂ ਹੋ ਗਿਆ ਜੀ?
ਬਿਆਨਾ ਮਤਲਬ ਕਿ ਅਸੀਂ ਉਹ ਬੰਦਿਆਂ ਨੂੰ ਦੇਖਿਆ ਤੱਕ ਨਹੀਂ। ਜਦੋਂ ਸਾਡੀ ਜ਼ਮੀਨ ਤੇ ਸਟੇ ਹੋ ਗਈ ਤਾਂ ਸਾਨੂੰ ਉਸ ਟਾਈਮ ਸਾਡੇ ਘਰ ਸੰਮਣ ਆਏ, ਸਾਨੂੰ ਉਸ ਟਾਈਮ ਪਤਾ ਚੱਲਿਆ ਕਿ ਕੋਈ ਐਵੇਂ ਦਾ ਸਾਡਾ ਬਿਆਨਾ ਹੋਇਆ ਹੋਇਆ। ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ, ਦੇਖਿਆ ਤੱਕ ਨਹੀਂ। ਤਾਂ ਉਹਨਾਂ ਸਭ ਕੁਝ ਜਿਹੜਾ ਉਹਨਾਂ ਨੇ ਨੱਥੀ ਕਰਕੇ ਸਭ ਕੁਝ ਲਾਇਆ ਹੋਇਆ, ਉਹਨਾਂ ਨੇ ਆਪਣਾ ਆਪ ਹੀ ਉਹਦੇ ਵਿੱਚ ਤਰੀਕਾਂ ਮੈਂਸ਼ਨ ਕੀਤੀਆਂ ਹੋਈਆਂ। ਤੇ ਨਹੀਂ, ਸਾਡੇ ਸਾਈਨ ਨਹੀਂ ਹੈਗੇ।
ਤੁਹਾਡੇ ਸਾਈਨ ਹੋਏ ਵਿੱਚ?
ਤੇ ਉਹ ਜਦੋਂ ਆਪਾਂ ਦੇਖਦੇ ਆਂ ਐਜ ਆ ਪ੍ਰੂਫ, ਜਦੋਂ ਉਹ ਕਾਗਜ਼ਾਂ ਨੂੰ ਦੇਖਦੇ ਆ ਤਾਂ ਉੱਥੇ ਬਿਲਕੁਲ ਹੀ ਪਤਾ ਚੱਲਦਾ ਕਿ ਇਹ ਸਾਈਨ ਹੈ ਜਿਹੜੇ ਜਾਲੀ ਹੈ। ਤੇ ਜਿੱਥੋਂ ਸਟਾਮ ਲਿੱਤਾ ਹੋਇਆ ਉਹਨਾਂ ਨੇ ਕਰਾਲੀ ਤੋਂ, ਉਹ ਬੰਦਾ ਸੀਆਈਬੀ ਸਟਾਫ ਨੇ ਚੱਕਿਆ ਹੋਇਆ। ਤੇ ਇਹ ਮਤਲਬ ਕਿ ਮਿਲੀ ਜੁਲੀ ਭਗਤ ਉਹ ਪਾਰਟੀ ਦੀ, ਤੇ ਇਹਨਾਂ ਨੂੰ ਸਾਰੇ ਅਫਸਰ ਵੀ ਜਾਣਦੇ ਆ। ਮਤਲਬ ਇਹ ਐਡਾ ਮਾਫੀਆ ਏ।
ਕਿੰਨੇ ਬੰਦਿਆਂ ਦਾ ਗਰੋਹ ਹੈ ਇਹ?
ਇਹ ਛੇ ਸੱਤ ਬੰਦੇ ਆ ਜਿਹੜੇ ਸਾਨੂੰ ਹੁਣ ਸਾਡੀ ਤਰੀਕ ਸੀਗੀ ਉੱਥੇ ਅਸੀਂ ਪਹਿਲੀ ਵਾਰ ਮੈਂ ਉਹਨਾਂ ਨੂੰ ਦੇਖਿਆ, ਉਹ ਵੀ ਉਦੋਂ ਦੇਖਿਆ ਜਦੋਂ ਉਹ ਸਾਡਾ ਪਿੱਛਾ ਕਰ ਰਹੇ ਸੀਗੇ। ਤੇ ਇਹਦੇ ਇਹ- ਇਹਦੇ ਬਾਵਜੂਦ ਜਦੋਂ ਮੈਂ ਦੇਖਿਆ ਕਿ ਕੋਈ ਅਣਪਛਾਤੇ ਵਿਅਕਤੀ ਮੇਰਾ ਅਦਾਲਤ 'ਚ ਪੇਸ਼ੀ ਤੇ ਆਏ ਵੇ ਪਿੱਛਾ ਕਰ ਰਿਹਾ, ਤਾਂ ਮੈਂ ਉੱਥੇ ਥਾਣਾ ਖਰੜ 'ਚ ਆਪਣੀ ਐਪਲੀਕੇਸ਼ਨ ਦਿੱਤੀ ਕਿ ਮੈਨੂੰ ਇਹਨਾਂ ਤੋਂ ਖਤਰਾ ਏ, ਮੈਂ ਜਦੋਂ ਫੇ ਬਾਏ ਫੇਸ ਦੇਖੂੰਗੀ ਮੈਂ ਉਹਨਾਂ ਨੂੰ ਪਛਾਣ ਲੂੰਗੀ। ਅਸੀਂ ਦੇਖਿਆ ਤੱਕ ਨਹੀਂ, ਐਡਾ ਬਿਆਨਾ, ਸਾਡੀ ਜ਼ਮੀਨ ਜਿਹੜੀ ਕਰੋੜਾਂ 'ਚ ਹੈ ਉਹਦਾ ਡੇਢ ਕਰੋੜ 'ਚ ਉਹਨਾਂ ਨੇ ਬਿਆਨਾ ਕਰਤਿਆ ਸਾਰੀ ਜ਼ਮੀਨ ਦਾ, ਜਦ ਕਿ ਉਹ ਜ਼ਮੀਨ ਬਾਰਾਂ ਤੇਰਾਂ ਕਰੋੜ ਦੀ ਹੈ।
ਕਿੰਨੇ ਏਕੜ ਜ਼ਮੀਨ ਹੈ?
ਏਕੜ ਦਾ ਤਾਂ ਅੰਕਲ ਮੈਨੂੰ ਜਿਵੇਂ ਹਿਸਾਬ ਨਹੀਂ। ਹਾਂ, ਸਾਢੇ ਤਿੰਨ ਕਿੱਲੇ ਹੈ, ਸਾਢੇ ਤਿੰਨ ਕਿੱਲਿਆਂ ਤੇ।
ਪੁਲਿਸ ਨੇ ਹੁਣ ਜਦੋਂ ਤੁਸੀਂ ਐਪਲੀਕੇਸ਼ਨ ਦਿੱਤੀ ਹੈ, ਫਿਰ ਕੀ ਕਾਰਵਾਈ ਕਰੀ ਹੈ?
ਹੁਣ ਮੈਂ ਮੇਰੇ ਤੋਂ ਜਾ ਨਹੀਂ ਹੋਇਆ, ਵੈਸੇ ਮੈਂ ਪੁੱਛਿਆ ਸੀ, ਹੁਣ ਉਹ ਕਹਿੰਦੇ ਅਸੀਂ ਮਾਰਕ ਕਰਤੀ ਅੱਗੇ ਥਾਣਾ ਸਿਟੀ ਨੂੰ। ਹੁਣ ਕੱਲ੍ਹ ਨੂੰ ਜਾ ਕੇ ਉੱਥੇ ਪੁੱਛਦੀ ਹਾਂ ਕਿ ਕੀ ਕਾਰਵਾਈ ਹੋਈ ਹੈ।
ਹਾਂਜੀ ਹਾਂਜੀ ਦੱਸੋ।
ਹਾਂਜੀ, ਬੋਲੋ।
ਮੈਂ ਬਲਵਿੰਦਰ ਕੌਰ ਰੁੜਕੀ ਪੁੱਤਾ ਦੀ ਰਹਿਣ ਵਾਲੀ ਹਾਂ ਜੀ। ਸਾਡੇ ਦਰਖਤ ਵੱਢੇ ਜਾਂਦੇ ਸੀ, ਉਹਦੀ ਮੈਂ ਦਰਖਾਸਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ। ਜੇ ਅਸੀਂ ਉੱਤੇ ਹੀ ਫੜ ਲੈਂਦੇ ਸੀ, ਸਾਡੇ ਮੋਬਾਈਲ ਭੰਨੇ ਜਾਂਦੇ ਸੀ, ਹਮਲੇ ਕੀਤੇ ਜਾਂਦੇ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਸੀ। ਤੀਹ ਮਾਰਚ ਨੂੰ ਮੈਂ ਮੈਂ ਜਦੋਂ ਆਪਣੇ ਖੇਤਾਂ 'ਚ ਦਰਖਤ ਲਾ ਕੇ ਘਰ ਵਾਪਸ ਆ ਗਈ ਸੀ, ਆਪਣੀ ਚਾਬੀ ਲੈਣ ਗਈ ਸੀ, ਉੱਥੇ ਤਿੰਨ ਦੋਸ਼ੀਆਂ ਨੇ ਮੈਨੂੰ ਫੜਿਆ ਸੀ, ਜਸਵਿੰਦਰ ਸਿੰਘ, ਚੀਨੂ, ਬਲਵੀਰ ਸਿੰਘ। ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਲੁੱਟ ਖੋਹ ਕੀਤੀ, ਮੇਰਾ ਮੋਬਾਈਲ ਖੋਹਿਆ ਜੀ। ਮੋਬਾਈਲ ਖੋਹ ਕੇ ਥਾਣੇ 'ਚ ਉਹਨਾਂ ਨੇ ਦਿੱਤਾ। ਫਿਰ ਉਹਨਾਂ ਨੇ ਆਪਣੀ ਲੇਡੀਜ਼ ਬੁਲਾ ਲਈਆਂ ਪਿੰਡ ਵਿੱਚੋਂ। ਉਹਨਾਂ ਨੇ ਦਸ ਬੰਦਿਆਂ ਨੇ ਮਿਲ ਕੇ ਮੇਰੇ ਨਾਲ ਕੁੱਟਮਾਰ ਬਹੁਤ ਕੀਤੀ ਆ। ਮੈਨੂੰ ਸਰਪੰਚ ਦੇ ਘਰ ਇੱਕ ਕਿਲੋਮੀਟਰ ਬੰਧਕ ਬਣਾਇਆ ਜੀ। ਮੈਨੂੰ ਵਾਲਾਂ ਤੋਂ ਘੜੀਸ ਕੇ ਲੈ ਗਏ, ਢਾਈ ਘੰਟੇ ਬੰਧਕ ਬਣਾਇਆ। ਇੱਕ ਸੌ ਬਾਰਾਂ ਤੇ ਕਾਲ ਕੀਤੀ ਗਈ ਹੈ, ਪਰ ਮੈਨੂੰ ਕਿਸੇ ਨੇ ਛਡਾਇਆ ਨਹੀਂ। ਫਿਰ ਸਰਪੰਚ ਨੇ ਮੇਰੇ ਭਰਾ ਨੂੰ ਫੋਨ ਕੀਤਾ ਵੀ ਆਪਣੀ ਭੈਣ ਨੂੰ ਲੈ ਜਾ, ਤੇਰੇ ਵੀ ਤੇਰੀ ਭੈਣ ਮੇਰੇ ਘਰ ਆਈ ਹੈ, ਪਰ ਮੈਨੂੰ ਕਿਸੇ ਪੁਲਿਸ ਨੇ ਛਡਾਇਆ ਨਹੀਂ, ਕਿਸੇ ਨੇ ਮੇਰੀ ਕੋਈ ਮਦਦ ਨਹੀਂ ਕੀਤੀ, ਪੰਚਾਇਤ ਨਹੀਂ ਕੋਈ ਪਹੁੰਚੀ ਜੀ। ਜਿਹੜਾ ਸਰਪੰਚ ਇਸ ਤਰ੍ਹਾਂ ਕਿਸੇ ਦੀ ਧੀ ਭੈਣ ਨੂੰ ਆਪਣੇ ਘਰ 'ਚ ਬੰਧਕ ਬਣਾਉਂਦਾ, ਉਹਨੂੰ ਸਸਪੈਂਡ ਕੀਤਾ ਜਾਵੇ। ਪਰ ਮੇਰੀ ਛੇ ਮਹੀਨੇ ਹੋ ਗਏ, ਕੋਈ ਸੁਣਵਾਈ ਨਹੀਂ। ਮੈਂ ਸਾਰੇ ਅਫਸਰਾਂ ਨੂੰ ਦਰਖਾਸਤ ਦੇ ਚੁੱਕੀ ਹਾਂ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਸਾਹਿਬ, ਸੀ ਮਨੁੱਖੀ ਅਧਿਕਾਰ, ਸਾਰੇ ਅਫਸਰਾਂ ਨੂੰ ਦੇ ਚੁੱਕੀ ਹਾਂ, ਪਰ ਮੇਰੀ ਕਿਤੇ ਸੁਣਵਾਈ ਨਹੀਂ। ਮੈਨੂੰ ਥਾਣੇ 'ਚ ਬੁਲਾਇਆ ਜਾਂਦਾ, ਜਦੋਂ ਮਾਰ ਹੋ ਕੇ ਆਉਂਦੀ ਹੈ, ਥਾਣੇ 'ਚ ਮੇਰੇ ਨਾਲ ਬਦਤਮੀਜ਼ੀ ਕਰਦੇ ਆ, ਜਲੀਲ ਕੀਤਾ, ਮੈਨੂੰ ਇੰਨਾ ਬੁਰਾ ਭਲਾ ਬੋਲਿਆ ਜਾਂਦਾ ਹੈ। ਕਹਿੰਦੇ ਵੀ ਅਸੀਂ ਜਿਹੜੀ ਕਾਰਵਾਈ ਕਰਨੀ ਸੀ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ, ਤੁਸੀਂ ਆਪਣੇ ਬਿਆਨ ਲਿਖਾਓ। ਜਦੋਂ ਮੈਂ ਬਿਆਨ ਲਿਖਾਉਂਦੀ ਹਾਂ, ਕਹਿੰਦੇ ਜੀ ਬਿਆਨ ਜੋ ਮਰਜ਼ੀ ਦੇ ਦਿਓ, ਅਸੀਂ ਆਪਣੇ ਤਰੀਕੇ ਨਾਲ ਕਾਰਵਾਈ ਕਰਾਂਗੇ। ਉਹਨਾਂ ਨੇ ਝੂਠੀ ਐਫ ਆਈ ਆਰ ਕੀਤੀ ਹੈ, ਜਿਹਦੇ 'ਚ ਸਿਰਫ ਦਿੱਤਾ ਵੀ ਲੇਡੀਜ਼ ਨਾਲ ਕੁੱਟਮਾਰ ਹੋਈ ਹੈ, ਵੀ ਦੋਸ਼ੀ ਹੋਰ ਮੇਲ ਕੋਈ ਵੀ ਨਹੀਂ ਹੈ ਜੀ। ਝੂਠੀ ਐਫ ਆਈ ਆਰ 'ਚ ਮੇਰੇ ਬ੍ਰਦਰ ਦਾ ਨਾਮ ਹੈ ਜੀ, ਮੇਰੇ ਫਾਦਰ ਸਾਹਿਬ ਦਾ, ਜਦ ਕਿ ਉਹ ਉੱਥੇ ਮੌਜੂਦ ਨਹੀਂ ਸੀ। ਮੈਂ ਆਹੀ ਚਾਹੁੰਦੀ ਹਾਂ, ਸੀ ਐਮ ਸੀ ਐਮ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਗੁੰਡਾਗਰਦੀ ਬਾਹਲੀ ਹੈ ਜੀ, ਨੱਥ ਪਾਈ ਜਾਵੇ ਇਹਨਾਂ ਨੂੰ। ਧੀ ਭੈਣ ਦੀ ਕੋਈ ਇੱਜ਼ਤ ਨਹੀਂ, ਜਿਹੜਾ ਮਰਜ਼ੀ ਘੜੀਸ ਕੇ ਜਿੱਥੇ ਮਰਜ਼ੀ ਲੈ ਜਾਂਦਾ ਜੀ। ਮੇਰਾ ਹੁਣ ਤੱਕ ਮੈਨੂੰ ਮੋਬਾਈਲ ਹਜੇ ਮਿਲਿਆ ਨਹੀਂ ਹੈ।
ਇਸ ਵਿਸ਼ੇ ਤੇ ਤੁਸੀਂ ਮਹਿਲਾ ਕਮਿਸ਼ਨ ਨਾਲ ਨਹੀਂ ਸੰਪਰਕ ਕੀਤਾ ਜੀ?
ਹਾਂਜੀ, ਆ ਦੇਖੋ ਜੀ, ਮੈਂ ਮਹਿਲਾ ਕਮਿਸ਼ਨ ਨੂੰ ਮੈਂ ਦਰਖਾਸਤ ਕਈ ਮਹੀਨੇ ਹੋ ਗਏ ਦੇ ਚੁੱਕੀ ਹਾਂ, ਚੌਥੇ ਮਹੀਨੇ ਦੀ ਦਰਖਾਸਤ ਹੈ, ਪਰ ਮੈਨੂੰ ਉੱਥੇ ਦੋ ਵਾਰ ਬੁਲਾਇਆ ਗਿਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈ ਜੀ। ਬਿਲ ਆ ਜੀ ਚੋਰੀ ਕਰਦੇ ਆ ਜੀ, ਉਹਨਾਂ ਦੀ ਸਾਨੂੰ ਦਾਨ ਚ ਮਿਲੀ ਹੋਈ ਜਗ੍ਹਾ, ਉਹ ਕਬਜ਼ਾ ਕਰਨਾ ਚਾਹੁੰਦੇ ਆ।
ਇਹ ਦਰਖਤ ਕਿਉਂ ਕੱਟੇ ਜਾ ਰਹੇ ਜੀ?
ਸਾਡੇ ਸਾਰੇ ਦਰਖਤ ਵੱਢ ਤੇ, ਜਿਹਦੀ ਸਾਡੀ ਮਤਲਬ ਇਨਕਮ ਸੋਰਸ ਸਾਰੀ ਖਤਮ ਕਰਤੀ ਜੀ। ਕੋਈ ਸੁਣਵਾਈ ਨਹੀਂ। ਬਕਾਇਦਾ ਮੈਂ ਦੋ ਹਜ਼ਾਰ ਇੱਕੀ ਤੋਂ ਦਰਖਾਸਤਾਂ ਦੇ ਰਹੀ ਹਾਂ। ਮੈਨੂੰ ਕਿਹਾ ਜਾਂਦਾ ਸੀ ਕਿ ਵੀ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਪਰ ਮੈਨੂੰ ਹਰਾਸ਼ ਇੰਨਾ ਕੀਤਾ ਗਿਆ, ਮੈਨੂੰ ਐਸ ਡੀ ਐਮ ਸਾਹਿਬ ਦੇ ਬੁਲਾਇਆ ਜਾਂਦਾ ਸੀ, ਕੋਈ ਨਾ ਅਸੀਂ ਸੰਮਣ ਭੇਜ ਰਹੇ ਹਾਂ, ਪਰ ਮੈਨੂੰ ਤਰੀਕਾਂ 'ਤੇ ਤਰੀਕਾਂ ਬੁਲਾਈ ਜਾਂਦੇ ਆ, ਪਰ ਦੋਸ਼ੀਆਂ ਤੇ ਕੋਈ ਵੀ ਕਾਰਵਾਈ ਨਹੀਂ ਹੋਈ ਜੀ। ਮਤਲਬ ਮੇਰੀ ਇੰਨੀ ਕੁੱਟਮਾਰ ਹੋਈ ਹੈ ਵੀ ਮੇਰੀ ਪੂਰੀ ਲਾਈਫ ਉਹਨਾਂ ਨੇ ਬਰਬਾਦ ਕਰਤੀ, ਪਰ ਮੇਰੀ ਕੋਈ ਸੁਣਵਾਈ ਨਹੀਂ। ਉਹਨਾਂ ਦੀ ਫਰਜ਼ੀ ਮੈਡੀਕਲ ਬਣ ਗਏ, ਫਰਜ਼ੀ ਉਹਨਾਂ ਨੇ ਐਫ ਆਈ ਆਰ ਕਰਾਤੀ ਜੀ।
ਪੁਲਿਸ ਨੇ ਤੁਹਾਡਾ ਮੋਬਾਈਲ ਕਿਉਂ ਰੱਖਿਆ ਹੋਇਆ?
ਜੀ ਉਹਦੇ ਵਿੱਚ ਦੋਸ਼ੀਆਂ ਦੇ ਖਿਲਾਫ ਸਬੂਤ ਸੀਗੇ। ਹੋ ਸਕਦਾ ਦੋਸ਼ੀਆਂ ਦੀ ਮੈਂ ਵੀਡੀਓ ਵੀ ਬਣਾ ਲਈ ਸੀ ਜਦੋਂ ਉਹਨਾਂ ਨੇ ਮੈਨੂੰ ਫੜਿਆ ਸੀਗਾ, ਪਰ ਉਹਨਾਂ ਨੇ ਹੋ ਸਕਦਾ ਵੀ ਦੋਸ਼ੀਆਂ ਦੀ ਵੀ ਜਿੰਨੇ ਵੀ ਪ੍ਰੂਫ ਖਤਮ ਕਰਨ ਕਰਕੇ ਉਹਨਾਂ ਨੇ ਜਾਂ ਤਾਂ ਮੋ- ਮੇਰਾ ਮੋਬਾਈਲ ਉੱਥੇ ਦਿੱਤਾ, ਪਰ ਮੈਨੂੰ ਮੋਬਾਈਲ ਹਜੇ ਤੱਕ ਮਿਲਿਆ ਨਹੀਂ, ਉਹ ਥਾਣੇ 'ਚ ਪਿਆ।
ਓਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਡੇਰਾਬੱਸੀ ਤੋਂ। ਜਿਵੇਂ ਕਿ ਆਪਣਾ ਜੀ ਤੁਹਾਨੂੰ ਪਹਿਲਾਂ ਵੀ ਪਤਾ ਹੈ ਵੀ ਤਿੰਨ ਮਹੀਨੇ ਤੋਂ ਅਸੀਂ ਐਫ ਆਰ ਆਈ ਕਰਾਈ ਹੋਈ ਹੈ ਰੇਪ ਕੇਸ ਪਿੱਛੇ ਜੀ। ਸਗੀ ਨਨਾਣ ਦਾ ਬੇਟਾ ਸੀਗਾ ਮੇਰਾ ਤੇ ਬੇਟੀ ਨਾਬਾਲਿਗ ਬੇਟੀ ਸੀਗੀ ਬਾਰਾਂ ਕੁ ਸਾਲ ਦੀ, ਤੇ ਉਹਦੇ ਨਾਲ ਤਿੰਨ ਮਹੀਨੇ ਮਿਸਯੂਜ਼ ਹੁੰਦਾ ਰਿਹਾ ਜੀ। ਤਿੰਨ ਮਹੀਨੇ ਪਹਿਲੇ ਤਾਂ ਜੀ ਪਰਚਾ ਹੀ ਨਹੀਂ ਹੋਇਆ ਬੰਦਿਆਂ ਤੇ। ਬਹੁਤ ਔਖਾ ਜਿਵੇਂ ਕਿਵੇਂ ਕਰਕੇ ਸਾਰੇ ਕਿਤੇ, ਕਦੇ ਕਿਤੇ ਜਾ, ਕਦੇ ਕਿਤੇ ਜਾ, ਕਦੇ ਕਿਤੇ, ਪਰਚਾ ਹੋਇਆ ਜੀ ਬੜਾ ਔਖਾ। ਹੁਣ ਪਰਚਾ ਹੋ ਗਿਆ ਜੀ, ਹੁਣ ਮੈਨੂੰ ਇਹ ਨਹੀਂ ਪਤਾ ਵੀ ਬੰਦੇ ਅਰੈਸਟ ਹੈ ਕਿ ਨਹੀਂ ਹੈ, ਲੇਕਿਨ ਪੁਲਿਸ ਵਾਲੇ ਜੇ ਅਸੀਂ ਫੋਨ ਕਰਦੇ ਹਾਂ ਸਾਡਾ ਕੋਈ ਰਿਪਲਾਈ ਨਹੀਂ ਦਿੰਦੇ ਕਿ ਵੀ ਹਜੇ ਤੱਕ ਅਰੈਸਟ ਕੀਤੇ ਜਾਂ ਨਹੀਂ ਕੀਤੇ। ਹਜੇ ਤੱਕ ਇਸ ਕੇਸ ਪਿੱਛੇ ਕੁਝ ਨਹੀਂ ਜੀ ਸਾਨੂੰ ਪਤਾ।
ਇਹ
ਗੁੰਮਰਾਹ ਹੀ ਕਰ ਰਹੀ ਪੁਲਿਸ, ਤਿੰਨ ਮਹੀਨੇ ਹੋ ਗਏ ਦੇਖ ਲਓ ਜੀ, ਆਹ ਗੁੰਮਰਾਹ ਕਰ ਰਹੀ ਹੈ ਕਿ ਵੀ ਮੁੰਡਾ ਅਰੈਸਟ ਹੈ। ਹਜੇ ਤੱਕ ਜੇ ਮੁੰਡਾ ਅਰੈਸਟ ਹੈ ਤਾਂ ਮਾਂ ਅਰੈਸਟ ਕਿਉਂ ਨਹੀਂ ਹੋਈ? ਫਿਰ ਮੈਂ ਜਾ ਕੇ ਕੋਰਟ 'ਚ ਵੀ ਸਾਰਾ ਕੁਝ ਪਤਾ ਕਰਕੇ ਆਈ ਹਾਂ ਜੀ, ਹਜੇ ਤੱਕ ਉਹਨਾਂ ਦਾ ਬੰਦਿਆਂ ਦਾ ਚਲਾਨ ਪੇਸ਼ ਵੀ ਨਹੀਂ ਹੋਇਆ ਕੋਰਟ 'ਚ। ਉਹ ਹਜੇ ਤੱਕ ਵੀ ਪੈਸੇ ਪੂਸੇ ਦੇ ਲੈ ਕੇ ਖੁੱਲੇ ਅਵਾਰਾ ਘੁੰਮ ਰਹੇ ਆ ਦੋਨੇ ਮਾਂ ਬੇਟੇ। ਕਿੰਨੀ ਗੁੰਡਾਗਰਦੀ ਹੋ ਰਹੀ ਹੈ ਇਸ ਟਾਈਮ ਪੁਲਿਸ ਵਾਲਿਆਂ ਦੀ। ਔਰ ਚਲੋ ਇਹ ਤਾਂ ਦੁਨੀਆ ਦੀ ਤਾਂ ਹੈ ਹੀ ਹੈ ਜਿਹੜੀ ਕੁੱਤੀ ਜਾਤ ਹੈ, ਜਿਹੜੀ ਇੰਨੀ ਗੰਦੀ ਜਾਤ, ਇਹਨਾਂ ਬਾਰੇ ਤਾਂ ਮੈਂ ਕੀ ਕਹਾਂ। ਬਾਕੀ ਬਹੁਤ ਜ਼ਿਆਦਾ ਗੁੰਡਾਗਰਦੀ ਦਿਖਾ ਰਹੀ ਪੁਲਿਸ, ਕੁਝ ਨਹੀਂ ਕਰ ਰਹੀ, ਪੈਸੇ ਲੈ ਦੇ ਕੇ ਬਿਲਕੁਲ ਛੱਡੇ ਹੋਏ ਆ ਉਹ, ਬਿਲਕੁਲ ਐਨ ਖੁੱਲੇ ਘੁੰਮ ਰਹੇ।
ਇਹ ਤੁਹਾਡਾ ਕੇਸ ਕਿੱਥੇ ਚੱਲ ਰਿਹਾ ਜੀ, ਕਿਹੜੇ ਥਾਣੇ ਦੀ ਗੱਲ ਹੈ ਇਹ?
ਇਹ ਸੇਖਵਾਂ ਥਾਣਾ ਜੀ, ਜ਼ਿਲ੍ਹਾ ਬਟਾਲਾ।
ਇਹ ਸੇ ਸੇਖਵਾਂ ਥਾਣੇ ਤੋਂ ਇੱਕ ਆਰਡਰ ਕੀਤੇ ਗਏ ਸੀਗੇ ਕਿ ਉਹ ਮੁੰਡਾ ਗ੍ਰਿਫਤਾਰ ਕਰ ਲਿਆ ਗਿਆ, ਜੇਲ੍ਹ ਭੇਜ ਦਿੱਤਾ ਗਿਆ। ਉਹਦੇ ਵਿੱਚ ਕਿੰਨੀ ਸੱਚਾਈ ਆ? ਤੁਸੀਂ ਕਹਿ ਰਹੇ ਹੋ ਵੀ ਨਹੀਂ ਹੋਇਆ।
ਨਹੀਂ ਹੋਇਆ ਜੀ।
ਤੁਹਾਨੂੰ ਕਿਵੇਂ ਪਤਾ ਵੀ ਨਹੀਂ ਹੋਇਆ?
ਮੈਂ ਸਰ ਕੋਰਟ 'ਚ ਗਈ ਸੀਗੀ, ਮੈਂ ਆਪਣੀ ਜਾ ਕੇ ਉੱਥੇ ਵਕੀਲਾਂ ਨੂੰ ਸਾਰਾ ਕੁਝ ਦਿਖਾ ਕੇ ਆਈ ਹਾਂ। ਵਕੀਲ ਸਾਹਿਬ ਕਹਿ ਰਹੇ ਕਿ ਵੀ ਹਜੇ ਤੱਕ ਤੁਹਾਡੀ ਐਫ ਆਰ ਆਈ ਦੇ ਹਿਸਾਬ ਨਾਲ ਹਜੇ ਤੱਕ ਕੋਈ ਚਲਾਨ ਮੁੰਡੇ ਦਾ ਪੇਸ਼ ਨਹੀਂ ਹੋਇਆ।
ਜਿਹੜੀ ਬੇਟੀ ਆ, ਬੇਟੀ ਦੀ ਉਮਰ ਕਿੰਨੀ ਆ ਤੁਹਾਡੀ?
ਹਜੇ ਤਾਂ ਜੀ ਬਾਰਾਂ, ਹੁਣ ਤਾਂ ਤੇਰਾਂ ਸਾਲ ਦੀ ਸੀ, ਲੇਕਿਨ ਜਿਸ ਟਾਈਮ ਬੇਟੀ ਨਾਲ ਮਿਸਯੂਜ਼ ਹੋਇਆ ਉਸ ਟਾਈਮ ਤੇ ਬਾਰਾਂ ਸਾਲ ਦੀ ਸੀਗੀ। ਬਾਰਾਂ ਸਾਲ 'ਚ ਵੀ ਦੋ ਮਹੀਨੇ ਘੱਟ ਸੀਗੇ।
ਤੇ ਉਹ ਕੌਣ ਹੈਗਾ ਤੁਹਾਡਾ, ਕੋਈ ਰਿਸ਼ਤੇਦਾਰ ਹੈ ਜਾਂ ਕੋਈ ਬਾਹਰਲਾ ਬੰਦਾ?
ਸਗੀ ਨਨਾਣ ਦਾ ਮੁੰਡਾ ਸੀਗਾ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੇਟੀ ਨਾਲ ਇਦਾਂ ਹੋਇਆ?
ਬੇਟੀ ਦਾ ਦੀ ਬਹੁਤ ਹੀ ਜ਼ਿਆਦਾ ਮੈਂਟਲੀ ਅਪਸੈਟ ਹੋ ਗਏ ਸੀਗੇ ਬੱਚੇ ਦੋਹੇ, ਉੱਥੇ ਰਹਿ ਰਹੀਆਂ ਸੀਗੀ। ਉਹ ਬਾਰ-ਬਾਰ ਰਿਕੁਐਸਟ ਕਰ ਰਹੇ ਸੀਗੇ ਵੀ ਮੰਮਾ ਲੈ ਕੇ ਚੱਲ ਜਾ, ਨਹੀਂ ਤਾਂ ਅਸੀਂ ਫਾਂਸੀ ਲਾ ਲੈਣੀ ਹੈ, ਸਾਡੇ ਕੋਲ ਕੋਈ ਰਸਤਾ ਨਹੀਂ ਸੀ। ਫਿਰ ਮੈਂ ਬੇਟੀਆਂ ਨੂੰ ਆਪਣੀ ਲੈਣ ਗਈ।
ਚਲੋ
ਉਹ ਉਹ ਜਿਹੜਾ ਮੁੰਡਾ, ਉਹਦੀ ਮਾਂ ਨੇ, ਉਹਦੇ ਰਿਸ਼ਤੇਦਾਰਾਂ ਨੇ, ਕਿਸੇ ਨੇ ਕੋਈ ਗੱਲਬਾਤ ਨਹੀਂ ਰੋਕਿਆ ਨਹੀਂ ਉਹਨੂੰ ਜਾਂ ਕੀ?
ਦੇਖੋ ਜੀ, ਉਹਨਾਂ ਨੇ ਤਾਂ ਉਹਨਾਂ ਦੀ ਪੂਰੀ ਸਪੋਰਟ ਕੀਤੀ ਫੈਮਿਲੀ ਨੇ। ਹਜੇ ਤੱਕ ਵੀ ਇੱਕ ਫੈਮਿਲੀ ਮੈਂਬਰ ਨੇ ਵੀ ਕੁੜੀ ਨਾਲ ਦੁੱਖ ਰੋਸ ਨਹੀਂ ਕੀਤਾ ਕਿ ਵੀ ਤੇਰੇ ਨਾਲ ਬੇਟਾ ਜੋ ਹੋਇਆ ਮਾੜਾ ਹੋਇਆ। ਹਜੇ ਤੱਕ ਇੱਕ ਮੈਂਬਰ ਨੇ ਨਹੀਂ ਇਹ ਰੋਸ ਕੀਤਾ, ਨਾ ਹੀ ਮੇਰੇ ਨਾਲ, ਨਾ ਹੀ ਮੇਰੇ ਬੱਚੇ ਨਾਲ, ਨਾ ਹੀ ਉਹਨਾਂ ਦੇ ਪਾਪਾ ਨਾਲ।
ਤੁਸੀਂ ਮਿਲੇ ਉਹਨਾਂ ਨੂੰ?
ਨਹੀਂ, ਹਜੇ ਤੱਕ ਕਿਸੇ ਨੂੰ ਨਹੀਂ ਜੀ ਅਸੀਂ ਮਿਲੇ।
ਚਲੋ ਠੀਕ।
ਵੀਰ ਜੀ, ਇੱਕ ਬਾਈ।
ਹਾਂਜੀ ਹਾਂਜੀ।
ਉਹ ਤੁਸੀਂ ਬੋਲਣਾ ਨਾ, ਤੁਸੀਂ ਬੋਲੋਗੇ ਨਾ?
ਹਾਂਜੀ ਹਾਂਜੀ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਦੇਖੋ
ਮੈਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਬੁਲਾਉਂਦੀ ਹਾਂ। ਫਿਰ ਮੈਂ ਇਹ ਕਹਿੰਦੀ ਹਾਂ ਕਿ ਗੁਰਬਾਣੀ 'ਚ ਵੀ ਲਿਖਿਆ, ਸੋ ਕਿਉ ਮੰਦਾ ਬੋਲੀਏ ਜਿਸ ਦੇ ਮੈਂ ਰਜਾਨ।
ਜਾਨ।
ਦੇਖੋ, ਧੀਆਂ ਭੈਣਾਂ ਇਹ ਸਭ ਦੀਆਂ ਸਾਂਝੀਆਂ ਹੁੰਦੀਆਂ। ਅੱਜ ਕੱਲ੍ਹ ਨਰਾਤੇ ਚੱਲ ਰਹੇ, ਅਸੀਂ ਸਵੇਰੇ ਮਾਤਾ ਰਾਣੀ ਦੀ ਪੂਜਾ ਕਰਦੇ ਹਾਂ। ਉਹ ਇਸ ਕਰਕੇ ਕਰਦੇ ਹਾਂ ਕਿ ਬੇਟੀ ਜਾਂ ਬਹੂ ਜਾਂ ਮਾਂ ਜਾਂ ਭੈਣ, ਇਹਨਾਂ ਨੂੰ ਰਿਸਪੈਕਟ ਪੂਰੀ ਹੋਣੀ ਚਾਹੀਦੀ ਆ। ਇਹ ਜਦ ਬੀਬੀਆਂ ਇੰਨੀਆਂ ਦੁਖੀ ਆ, ਹੁਣ ਪ੍ਰਸ਼ਾਸਨ ਕੋ ਵੀ ਜਾਂਦੀਆਂ, ਪੁਲਿਸ ਕੋ ਵੀ ਜਾਂਦੀਆਂ, ਕਿ ਬਦਮਾਸ਼ੀ ਤਾਂ ਇਹਨਾਂ ਨੇ ਸਿੱਖਿਓ ਨਹੀਂ। ਇਹ ਗੈਂਗ ਤਾਂ ਆਪਣਾ ਬਣਾ ਨਹੀਂ ਸਕਦੀਆਂ, ਇਹ ਤਾਂ ਅਰਜ਼ ਕਰ ਸਕਦੀਆਂ ਮ- ਪ੍ਰਸ਼ਾਸਨ ਮੂਹਰੇ ਵੀ, ਸਾਰੇ ਪੁਲਿਸ ਮੂਹਰੇ ਵੀ। ਜੋ ਉਹੀ ਇਹਨਾਂ ਦਾ ਸਾਥ ਨਹੀਂ ਦਿੰਦੇ ਤੇ ਐਦਾਂ ਤਾਂ ਫਿਰ ਕੁੜੀਆਂ ਧੀਆਂ ਭੈਣਾਂ, ਕੋਈ ਕਹਿੰਦੀ ਮੈਂ ਖੁਦਕਸ਼ੀ ਕਰ ਲੈਣੀ ਹੈ, ਕੋਈ ਕਹਿੰਦੀ ਮੈਂ ਆਹ ਕਰ ਲੈਣਾ, ਕੋਈ ਧਰਨੇ ਲਾਉਂਦੀਆਂ। ਫਿਰ ਇਹਨਾਂ ਦੀ ਜ਼ਿੰਦਗੀ ਦੀਆਂ ਜ਼ਰੂਰਤਾਂ ਕਿੱਦਾਂ ਪੂਰੀਆਂ ਹੋਣਗੀਆਂ, ਜਿਹੜੀਆਂ ਵਿਚਾਰੀਆਂ ਘਰ ਘਰ ਮਿਹਨਤ ਕਰਕੇ ਗੁਜ਼ਾਰਾ ਕਰਦੀਆਂ? ਤਾਂ ਮੈਂ ਤਾਂ ਇਹੀ ਕਹੂੰਗੀ, ਭਗਵੰਤ ਮਾਨ ਜੀ, ਤੁਸੀਂ ਨਾ ਸੰਗਤ ਦਰਸ਼ਨ ਕਰੋ ਤਾਂ ਕਿ ਬੀਬੀਆਂ ਡਾਇਰੈਕਟ ਤੁਹਾਨੂੰ ਮਿਲਣ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ। ਫਿਰ ਡਰ ਹੋਊਗਾ ਕਿ ਸੀਐਮ ਸਾਹਿਬ ਕੋਲ ਚੱਲ ਜਾਣਗੀਆਂ। ਜਦੋਂ ਉੱਥੇ ਸੀਐਮ ਸਾਹਿਬ ਕੋਲ ਬੀਬੀਆਂ ਜਾਂਦੀਆਂ ਤੇ ਉਹ ਜਿਹੜੇ ਮੋਹਰੇ ਬੈਠੇ ਆ ਪੀਏ ਜਾਂ ਕੁਛ ਵੀ ਤੁਸੀਂ ਕਹਿ ਲਓ, ਉਹ ਮਾੜਾ ਜਿਹਾ ਕੰਪਿਊਟਰ 'ਚ ਕਲਿੱਕ ਕਰਦੇ ਆ, ਉਹ ਕਹਿ ਦਿੰਦੇ ਜੀ ਤੁਸੀਂ ਪਹਿਲਾਂ ਮਿਲ ਚੁੱਕੇ ਆ। ਜੇ ਕੁੱਤਾ ਚਾਰ ਵਾਰੀ ਵੱਢੂਗਾ ਤਾਂ ਬੰਦਾ ਚਾਰ ਵਾਰੀ ਹਸਪਤਾਲ ਜਾਊਗਾ। ਇੱਕ ਵਾਰੀ ਕੰਮ ਨਾ ਹੋਵੇ ਤਾਂ ਉੱਥੇ ਕਿਹੜਾ ਦੂਜੀ ਵਾਰੀ ਜਾਣ ਤੇ ਕਿਤੇ ਪੈਨਸ਼ਨ ਲੱਗ ਜਾਣੀ ਆ? ਤੇ ਅਗਲੀਆਂ ਫਿਰ ਜਾਂਦੀਆਂ ਆ। ਤੇ ਜੇ ਸੀਐਮ ਸਾਹਿਬ ਨਹੀਂ ਸੁਣਦੇ ਤਾਂ ਮੈਨੂੰ ਮੇਰਾ ਤਾਂ ਇਹ ਸਵਾਲ ਆ ਕਿ ਜੇ ਅਸੀਂ ਦੂਜੀ ਵਾਰੀ ਉਹਦਾ ਸੀਐਮ ਸਾਹਿਬ ਦਫ਼ਤਰ ਨਹੀਂ ਜਾ ਸਕਦੀਆਂ ਤਾਂ ਕਹਿ ਫਿਰ ਜਿੱਦਣ ਵੋਟਾਂ ਮੰਗਣ ਆਉਣਗੇ, ਫਿਰ ਅਸੀਂ ਕਹਿ ਅਸੀਂ ਇਹ ਗੱਲ ਕਹਿ ਸਕਦੇ ਕਿ ਇੱਕ ਵਾਰੀ ਤੁਹਾਨੂੰ ਵੋਟ ਪਾ ਕੇ ਦਿੱਤਾ, ਹੁਣ ਤੁਸੀਂ ਜਾਓ? ਉਸ ਵੇਲੇ ਸੀਐਮ ਤਾਂ ਘਰ ਤੱਕ ਪਹੁੰਚਦੇ ਆ। ਸਾਡੀ ਇਹ ਫਰਿਆਦ ਆ, ਬੇਨਤੀ ਆ, ਅਸੀਂ ਇਹ ਕਹਿੰਦੇ ਕਿ ਤੁਸੀਂ ਸਾਡੀ ਸੁਣੋ, ਸਾਰੀਆਂ ਧੀਆਂ ਭੈਣਾਂ ਦੀ ਸੁਣੋ, ਹਰ ਇੱਕ ਦਾ ਤੁਸੀਂ ਉਹਨਾਂ ਨੂੰ ਡਰ ਹੋਵੇ। ਪ੍ਰਸ਼ਾਸਨ ਉਦੋਂ ਤੱਕ ਇਹ ਕੰਮ ਕਰੂਗਾ, ਪੁਲਿਸ ਤੁਹਾਡੇ ਅੰਡਰ ਵਾ, ਸਾਰੇ ਮਹਿਕਮੇ ਤੁਹਾਡੇ ਅੰਡਰ ਵਾ। ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਨਹੀਂ ਮਿਲ ਸਕਦੇ, ਇਕੱਲੇ ਇਕੱਲੇ ਬੰਦੇ ਕੋਲ ਨਹੀਂ ਜਾ ਸਕਦੇ। ਤੁਸੀਂ ਇੱਕ ਦਿਨ ਰੱਖੋ, ਤੁਹਾਨੂੰ ਮਿਲਣ। ਆਪਣੇ ਮੰਤਰੀਆਂ ਨੂੰ ਵੀ ਕਹੋ ਵੀ ਉਹ ਵੀ ਆਪਣਾ ਦ- ਸੰਗਤ ਦਰਸ਼ਨ ਕਰਨ ਤਾਂ ਉਹ ਉਹਨਾਂ ਦੀ ਸਮੱਸਿਆ ਦਾ ਹੱਲ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਲਵਾ ਮਲਵਾ ਸਾਹਿਬ ਜੀ, ਇੱਕ ਲੇਡੀ ਆਈ ਸੀਗੀ ਕੱਲ ਤੁਹਾਡੇ ਕੋਲ, ਪੱਤਰਕਾਰ ਹੈ ਲੇਡੀ ਉਹ, ਉਹਦਾ ਕੀ ਮਾਮਲਾ ਜੀ?
ਹਾਂਜੀ ਮਲ
ਦੇਖੋ ਸੀ ਤੁਸੀਂ ਪੱਤਰਕਾਰ ਹੋ, ਉਹ ਬੀਬੀ ਵਿਚਾਰੀ ਪ- ਉਹ ਵੀ ਪੱਤਰਕਾਰ ਹੈ, ਉਹ ਜੀਰਕਪੁਰ ਰਹਿੰਦੀ ਹੈ। ਤਾਂ ਉਹਦਾ ਇੰਨਾ ਬੁਰੇ ਹਾਲ ਕੀਤਾ ਹੋਇਆ ਉਹਨਾਂ ਲੋਕਾਂ ਨੇ, ਉਹਦਾ ਪਾਣੀ ਤੱਕ ਕੱਟਿਆ ਹੋਇਆ ਕਨੈਕਸ਼ਨ, ਉਹ ਉਹਨੂੰ ਅੰਦਰ ਬੰਦ ਕਰ ਦਿੰਦੇ। ਉਹਦਾ ਇੱਕ ਬੇਟਾ ਜਿਹੜਾ ਡਿਪਰੈਸ਼ਨ ਵਿੱਚ ਆ, ਉਹ ਵਿਚਾਰੀ ਕਿਤੇ ਬਾਹਰ ਜਾਂਦੀ ਹੈ ਤਾਂ ਉਹਨੂੰ ਅੰਦਰ ਬੰਦ ਕਰਕੇ ਜਾਂਦੀ ਹੈ, ਤਾਂ ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨੂੰ ਉਹਦਾ ਸਮਾਨ ਉਹਨੂੰ ਨਹੀਂ ਚੱਕਣ ਦਿੰਦੇ, ਉਹਦਾ ਸਾਰਾ ਪਾਣੀ ਵਗੈਰਾ ਸਾਰਾ ਬੰਦ ਕੀਤਾ ਹੋਇਆ। ਵਿਚਾਰੀ ਬਹੁਤ ਦੁਖੀ ਹੈ। ਉਹਨੇ ਲਿਖ ਕੇ ਵੀ ਦਿੱਤਾ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਪੱਤਰ ਇੱਕ ਪੱਤਰਕਾਰ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਹੋਰ ਕੀ ਕਿਹਦੀ ਹੋਏਗੀ? ਤਾਂ ਇਹ ਤਾਂ ਬਹੁਤ ਹੀ ਦੇਖੋ ਹੁਣ ਬੀਬੀਆਂ ਤੇ ਤੁਸੀਂ ਵੱਖ-ਵੱਖ ਸਾਰਿਆਂ ਦੇ ਸੁਣੇ ਕਿੱਸੇ, ਤੇ ਬਹੁਤ ਹੀ ਬੀਬੀਆਂ ਵਿਚਾਰੀਆਂ ਦੁਖੀ ਹੈ। ਮੈਂ ਚੇਅਰਪਰਸਨ ਮੈਡਮ ਮਹਿਲਾ ਮੰਡਲ ਨੂੰ ਕਹਿਣਾ ਚਾਹੁੰਦਾ ਕਿ ਅਗਰ ਇਹਨਾਂ ਦਾ ਥੋੜ੍ਹੇ ਦਿਨਾਂ 'ਚ ਨਾ ਹੱਲ ਕੀਤਾ ਤਾਂ ਬਹੁਤ ਵੱਡਾ ਸੰਘਰਸ਼ ਹੋਣੇ ਜਾ ਰਿਹਾ। ਇਹ ਸਾਰੀਆਂ ਇਕੱਠੀਆਂ ਹੋ ਕੇ ਉੱਥੇ ਬੈਠਣਗੀਆਂ ਤੇ ਧਰਨਾ ਦੇਣਗੀਆਂ ਤੇ ਉਹ ਸਾਰਾ ਬੜਾ ਤਕੜਾ ਸੰਘਰਸ਼ ਵਿੱਢਿਆ ਜਾ ਰਿਹਾ। ਤਾਂ ਇਹਨਾਂ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਵੇ, ਨਹੀਂ ਤਾਂ ਅਸੀਂ ਪੂਰੇ ਸੰਘਰਸ਼ ਨਾਲ ਤਿਆਰ ਹਾਂ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ, ਦੇਖੋ ਇੱਕ ਲੇਡੀਜ਼ ਜੋ ਵੀ ਅੱਜ ਜੋ ਵੀ ਕੁਝ ਹੋ ਰਿਹਾ ਇਹਦੇ ਵਿੱਚ, ਦੇਖੋ ਹੁਣ ਕਿਸੇ ਦੀ ਕੋਈ ਨਹੀਂ ਹੁੰਦਾ, ਕਿਸੇ ਦਾ ਧੀ ਪੁੱਤ, ਕਿਸੇ ਕੋਈ ਲੇਡੀਜ਼ ਜਿਵੇਂ ਵੀ ਹੋ ਰਿਹਾ। ਦੇਖੋ ਜੇ ਇਹ ਪੁਲਿਸ ਵਾਲੇ ਕੰਮ ਕਰਨ, ਪੁਲਿਸ ਵਾਲੇ ਬਿਲਕੁਲ ਵੀ ਕੰਮ ਨਹੀਂ ਕਰ ਰਹੇ, ਕਿਉਂਕਿ ਅਪਰਾਧ ਵੱਧ ਰਹੇ। ਕਿਉਂ ਵੱਧ ਰਹੇ ਆ? ਜੇ ਪੁਲਿਸ ਵਾਲੇ ਕੰਮ ਕਰਨ ਤੇ ਇਹ ਅਪਰਾਧ ਨਾ ਵਧਣ, ਠੀਕ ਹੈ ਜੀ। ਹੁਣ ਦੇਖੋ ਮਹਿਲਾ ਮੰਡਲ ਦੇ ਅਸੀਂ ਦੇ ਕੇ ਆਏ ਸਾਰੇ, ਜਿਹੜੇ ਅਸੀਂ ਦਰਖਾਸਤ ਦੇ ਕੇ ਆਏ ਸੀਗੇ, ਇਹ ਅਪਰਾਧ ਕਿਉਂ ਵੱਧਦੇ ਆ? ਜੇ ਅੱਜ ਦੇਖੋ ਜੇ ਨਹੀਂ ਹੱਥ ਪਾ ਰਹੇ, ਉਹ ਹੋਰ ਅਪਰਾਧ ਕਰ ਰਿਹਾ। ਬੱਚਿਆਂ ਨੇ ਕਿੰਨਾ ਕੁ ਇਹ ਤਾਂ ਇਹਨਾਂ ਦੀ ਇੱਕ ਇਹ ਹੋ ਗਿਆ ਜੀ, ਜੇ- ਜਦੋਂ ਜੀ ਮਨ ਅਣ ਆਈ ਚਾਈ, ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ, ਕੋਈ ਸਾਲ, ਕੋਈ ਛੇ ਸਾਲ, ਕਿਆ ਕਰਨ ਲੇਡੀਜ਼, ਕਿੱਥੇ ਜਾਣ, ਕਿੱਥੇ ਜਾਣ, ਕਿੱਥੇ ਜਾਣ ਵਿਚਾਰੀਆਂ? ਉਹ ਕਿੰਨਾ ਕੁ ਤਰਲੇ ਪਾਣ, ਕਿਹਦੇ ਕਿਹਦੇ ਜਾਣ? ਸਾਰੇ ਥਾਵਾਂ ਤੇ ਜਾ ਚੁੱਕੀਆਂ। ਅਸੀਂ ਕਿੱਥੇ ਮਰ ਜੀਏ? ਅਸੀਂ ਤਾਂ ਇਹ ਕਹਿੰਦੇ ਹਾਂ, ਅਸੀਂ ਮਾਵਾਂ, ਧੀਆਂ, ਭੈਣਾਂ ਜੋ ਵੀ ਆ ਸਾਰੇ, ਅਸੀਂ ਕਿੱਥੇ ਮਰੀਏ ਜਦ ਇਹ ਸਾਡੀ ਸੁਣਵਾਈ ਨਹੀਂ ਕਰਦੇ? ਮਰਨੋਂ ਤਾਂ ਰਿਹਾ, ਇਹਨਾਂ ਨੂੰ ਤਾਂ ਕਹਿਣਾ ਵਧੀਆ ਫਾਈਲਾਂ ਰੱਦ ਹੋ ਗਈਆਂ, ਸਾਰਿਆਂ ਦੀ ਫਾਈਲਾਂ ਰੱਦ ਹੋ ਗਈਆਂ, ਇਹ ਮਰ ਗਈਆਂ, ਕਿਸੇ ਨੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹ ਕਹਿੰਦੀ ਪੁਲਿਸ ਵਾਲਿਆਂ ਨੂੰ, ਜੇ ਇਹਨਾਂ ਦੀ ਧੀਆਂ ਤੇ ਬੀਤੇ ਇਹ ਕੰਮ ਤੇ ਪੁਲਿਸ ਵਾਲੇ ਕਿੰਨੀ ਜਲਦੀ ਕਰਨਗੇ ਆਪਣੀ ਧੀਆਂ ਦਾ ਕੰਮ? ਪਹਿਲਾਂ ਇਹ ਮੈਨੂੰ ਆਪਸ਼ਨ ਦਿਓ, ਕਿੰਨੀ ਜਲਦੀ ਆਪਣੀ ਧੀਆਂ ਦਾ ਕੰਮ ਕਰਨਗੇ ਇਹ? ਸਾਡੀਆਂ ਧੀਆਂ ਦਾ ਇਹ ਜਮਾਂ ਵੀ ਨਹੀਂ ਸੁਣਦੇ, ਸਾਡੀ ਬਿਲਕੁਲ ਨਹੀਂ ਸੁਣਦੇ। ਅਸੀਂ ਕਿੰਨੀਆਂ ਜਣੀਆਂ ਬੈਠੀਆਂ ਵਾ, ਕਿੰਨੀਆਂ ਜਣੀਆਂ ਬੈਠੀਆਂ ਅਸੀਂ, ਕਿਉਂ ਨਹੀਂ ਸੁਣ ਰਹੇ? ਕੀ ਚਾਹੀਦਾ ਇਹਨਾਂ ਨੂੰ? ਸਾਡੇ ਜਿਸਮ ਚਾਹੀਦੇ ਕਿ ਇਹਨਾਂ ਨੂੰ ਪੈਸੇ ਚਾਹੀਦੇ ਆ? ਹਰ ਇੱਕ ਥਾਂ ਤੋਂ ਪੈਸੇ ਲੈ ਲੈ ਖਾਂਦੇ ਨੇ ਇਹ, ਕਿੰਨੇ ਤੋਂ ਖਾਂਦੇ ਪੈਸੇ ਚਾਹੀਦਾ ਸਾਨੂੰ ਦੱਸਣ, ਸਾਡੇ ਮੂੰਹ ਤੋਂ ਸਿੱਧਾ ਮੰਗਣ ਵੀ ਹਾਂ ਪੈਸੇ ਚਾਹੀਦੇ ਆ।
ਤੇ ਇਹ ਜਿਹੜਾ ਜੀ ਇੰਨੇ ਮਸਲੇ ਆਏ ਨੇ ਤੁਹਾਡੇ ਕੋਲ, ਮੋਰਚੇ ਵੱਲੋਂ ਹੁਣ ਅਗਲਾ ਸਟੈਪ ਕੀ ਹੋਏਗਾ? ਇਹਨਾਂ ਨੇ ਤਾਂ ਕਹਿਤਾ ਵੀ ਅਸੀਂ
ਅਗਲਾ ਸਟੈਪ ਇਹ ਅਗਲਾ ਸਟੈਪ ਅਸੀਂ ਇਹੀ ਚਾਹੁੰਦੇ ਹਾਂ, ਜੇ ਨਹੀਂ ਸੁਣਦੇ, ਜੇ ਪੁਲਿਸ ਵਾਲੇ ਆਪਣਾ ਨਹੀਂ ਕੰਮ ਕਰ ਸਕਦੇ, ਮਹਿਲਾ ਮੰਡਲ ਆਪਣਾ ਨਹੀਂ ਕੰਮ ਕਰ ਸਕਦੀ, ਤਾਂ ਸਾਨੂੰ ਜੋ ਅਸੀਂ ਚਾਹੁੰਦੇ ਹਾਂ ਅਸੀਂ ਉਹ ਕਰ ਸਕੀਏ। ਫਿਰ ਸਾਨੂੰ ਇਹ ਕੱਲ੍ਹ ਨੂੰ ਉੱਠ ਕੇ ਸਾਨੂੰ ਆਪਸ਼ਨ ਨਾ ਕਰਨ ਵੀ ਤੁਸੀਂ ਇਹ ਕਿਉਂ ਕੁਛ ਕੀਤਾ। ਅਸੀਂ ਆਪਣੀ ਧੀਆਂ ਨਾਲ ਇਹ ਕੁਛ ਨਹੀਂ ਬਰਦਾਸ਼ਤ ਕਰ ਸਕਦੀਆਂ। ਸਾਨੂੰ ਦੱਸਣ, ਅਸੀਂ ਖਿੱਚ ਕੇ ਦਿਖਾਵਾਂਗੇ ਕਿਵੇਂ ਖਿੱਚੇ ਜਾਂਦੇ ਨੇ।
ਧੰਨਵਾਦ।
ਧਨੋਆ ਸਾਹਿਬ ਜੀ, ਅੱਜ ਦਾ ਕੀ ਮੁੱਦਾ ਜੀ ਮੇਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸਾਡੀ ਆਵਾਜ਼ ਬੁਲੰਦੀ ਤੱਕ ਪਹੁੰਚਾਉਂਦੇ ਹੋ, ਹਮੇਸ਼ਾ ਹੀ ਸਾਡੀ ਸੁਣਾਈ ਕਰਦੇ ਹੋ। ਰਹੀ ਗੱਲ ਅੱਜ ਦੀ, ਅੱਜ ਇਹ ਵੱਖ-ਵੱਖ ਬੀਬੀਆਂ ਦਾ ਮੁੱਦਾ ਹੈ। ਸਾਰੀਆਂ ਬੀਬੀਆਂ ਸਤਾਈਆਂ ਹੋਈਆਂ, ਕਿਸੇ ਦਾ ਕੋਈ ਕੇਸ ਹੈ, ਕਿਸੇ ਦਾ ਕੋਈ ਕੇਸ ਹੈ, ਤਾਂ ਇਹ ਆਪਣੀਆਂ ਫਰਿਆਦ ਲੈ ਕੇ ਇੱਥੇ ਆਈਆਂ। ਇਹਨਾਂ ਨੇ ਸਾਰੇ ਥਾਣਿਆਂ 'ਚ, ਵੱਖ-ਵੱਖ ਥਾਣਿਆਂ 'ਚ, ਮਹਿਲਾ ਕਮਿਸ਼ਨਰ ਕੋਲ ਤੇ ਹੋਰ ਵੀ ਕਈ ਜਗ੍ਹਾ ਲਿਖ ਕੇ ਦਿੱਤਾ, ਪਰ ਕਿਤੇ ਵੀ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਇਹ ਬੀਬੀਆਂ ਵਿਚਾਰੀਆਂ ਦਰ ਦਰ ਦੇ ਭਟਕਦੀਆਂ ਫਿਰਦੀਆਂ। ਇੱਕ ਪਾਸੇ ਤੁਸੀਂ ਕਹਿੰਦੇ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਉਹ ਕਿਤੇ ਨਜ਼ਰ ਨਹੀਂ ਆਉਂਦਾ।
ਇਹ ਬਹੁਤ ਪਰੇਸ਼ਾਨ ਹੈ।
ਬੱਚੀ ਬਾਰੇ ਤਾਂ ਨਹੀਂ ਕਹਿ ਸਕਦੇ ਕੋਈ ਗੱਲਬਾਤ ਵੀ ਦੇਖੋ ਮੈਂ ਹੁਣ ਜਾ ਰਹੀ ਹਾਂ, ਮੈਨੂੰ ਮਿਲਣ ਦੇ ਦਿਓ ਕੋਈ।
ਇਹ ਵਿਚਾਰੀਆਂ ਰੋਜ਼ ਆ ਕੇ ਇੱਥੇ ਸਾਨੂੰ ਕਹਿੰਦੀਆਂ ਕਿ ਸਾਡੇ ਕੇਸਾਂ ਤੇ ਕੋਈ ਨਿਪਟਾਰਾ ਕਰਾਓ,
ਮਿਲਣ
ਨਹੀਂ, ਮੈਂ ਵੈਸੇ ਇੱਕ ਪੁੱਛ ਰਹੀ ਹਾਂ ਤੁਹਾਨੂੰ।
ਸਾਡੀ ਕੋਈ ਸੁਣਾਈ ਕਿਤੇ ਨਹੀਂ ਹੋਈ।
ਨਹੀਂ, ਉਹ ਨਹੀਂ ਕਹਿ
ਕਿਆ ਕਹਿਣਾ ਵਾ?
ਤਾਂ ਇਹ ਬੀਬੀਆਂ ਹੁਣ ਆਪਣੇ ਆਪਣੇ ਕੇਸਾਂ ਦੀ ਤੁਹਾਨੂੰ ਡਿਟੇਲ ਦੱਸਣਗੀਆਂ ਤੇ ਉਹ ਤੁਸੀਂ
ਤੁਸੀਂ ਮਿਲ ਆਏ ਹੋ, ਉਹਨਾਂ ਨੇ ਮਨਾ ਕਰਤਾ, ਆਪਾਂ ਉਹਦੇ ਬਾਰੇ ਗੱਲ ਨਹੀਂ ਕਰ ਸਕਦੇ।
ਨਹੀਂ, ਹੋਰ ਕੀ ਕਹਿ ਸਕਦੇ ਆਪਾਂ?
ਅੱਗੇ ਪਹੁੰਚਾਉਣੀ ਹੈ।
ਤੁਸੀਂ ਰਹਿਣ ਦਿਓ, ਮੈਂ ਤਾਂ ਹੀ ਤੁਹਾਨੂੰ ਕਿਹਾ ਕਿ ਤੁਹਾਡੇ
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਬਸ ਊਂ ਕਹਿ ਦੂੰਗੀ ਵੀ ਕੰਮ ਨਹੀਂ ਕਰ ਰਹੇ।
ਉਹ ਉਹ ਕਰ ਰਿਹਾ ਵਧੀਆ।
ਕੀ ਫਤਿਹ।
ਮਨਦੀਪ ਜੀ, ਤੁਹਾਡਾ ਕੀ ਕਹਿਣਾ?
ਜਿਵੇਂ ਕਿ ਸਰ ਮੈਂ ਪਹਿਲੇ ਵੀ ਨਿਊਜ਼ ਚੈਨਲਾਂ ਦੇ ਰਾਹੀਂ ਸਾਰੀ ਪਬਲਿਕ ਨੂੰ ਦੱਸ ਚੁੱਕੀ ਹਾਂ ਕਿ ਮੇਰਾ ਜਿਹੜਾ ਘਰ ਵਾਲਾ ਹਜੇ ਤੱਕ ਪੁਲਿਸ ਨੇ ਅਰੈਸਟ ਨਹੀਂ ਕੀਤਾ, ਤੇ ਮੈਂ ਅ, ਰਾਜਵੈਲੀ ਮੈਮ ਗਿੱਲ ਕੋਲ ਵੀ ਗਈ ਸੀ, ਚੇਅਰ ਚੇਅਰਮੈਨ ਕਮਿਸ਼ਨ ਦੇ ਹੈਗੇ ਨੇ, ਉਹਨਾਂ ਕੋਲ ਵੀ ਮੇਰੀ ਦਰਖਾਸਤ, ਮੇਰੀ ਪੈਨ ਡਰਾਈਵ ਸਭ ਕੁਝ ਪਿਆ ਹੋਇਆ, ਮੇਰਾ ਐਮ ਐਲ ਆਰ ਤੱਕ ਹੋਈ ਹੋਈ ਹੈ। ਮੈਡਮ ਨੇ ਮੈਨੂੰ ਇਹੀ ਕਿਹਾ ਸੀ ਪੰਦਰਾਂ ਦਿਨ ਪਹਿਲੇ ਕਿ ਤੁਹਾਡੀ ਕਾਰਵਾਈ ਹੋਏਗੀ, ਠੀਕ ਹੈ, ਤੇ ਜ਼ਰੂਰ ਹੋਏਗੀ, ਪਰ ਹਜੇ ਤੱਕ ਉਹਨਾਂ ਨੇ ਮੇਰਾ ਅ, ਮ- ਬੰਦਾ ਨਾ ਤੇ ਅਰੈਸਟ ਕੀਤਾ ਵਾ ਤੇ ਨਾ ਉਸ ਦੇ, ਅ, ਚੱਕਰ 'ਚ ਕੋਈ ਕਾਰਵਾਈ ਹੋਈ ਹੈ, ਠੀਕ ਹੈ। ਤੇ ਮੈਂ ਹੁਣ ਇਹੀ ਕਹਿਣਾ ਚਾਹੂੰਗੀ ਕਿ ਜੇ ਉਹਨਾਂ ਨੇ ਦੋ ਦਿਨ 'ਚ ਮੇਰੀ ਕਾਰਵਾਈ ਨਾ ਕੀਤੀ ਤੇ ਮੈਂ ਫਿਰ ਰਾਜਵੈਲੀ ਮੈਮ ਦੇ ਮਤਲਬ ਦੋ ਦਿਨ ਬਾਅਦ ਉੱਥੇ ਘਿਰਾਓ ਕਰਾਂਗੀ।
ਤੁਹਾਡਾ ਜਿਹੜਾ ਪਿੱਛੇ ਇੱਕ ਪ੍ਰੋਟੈਸਟ ਵੀ ਕੀਤਾ ਸੀ ਇਸ ਮੋਰਚੇ ਵੱਲੋਂ, ਉਹਦੇ ਨਾਲ ਕੀ ਕੋਈ ਫਰਕ ਪਿਆ? ਸੁਣਵਾਈ ਹੋਈ ਤੁਹਾਡੀ?
ਨਹੀਂ ਸਰ, ਬਿਲਕੁਲ ਨਹੀਂ ਹੋਈ। ਉਲਟਾ ਕਿ ਮੈਨੂੰ ਹੀ ਉਹ ਹਰਾਸ਼ ਕਰਦੇ ਪਏ ਨੇ ਕਿ ਕਦੀ ਤੁਸੀਂ ਐਮ ਐਲ ਆਰ ਕਰਾਓ, ਕਦੀ ਮੈਡੀਕਲ ਕਰਾਓ, ਕਦੀ ਪੈਨ ਡਰਾਈਵ ਦੇ ਕੇ ਜਾਓ। ਮੈਂ ਸਾਰੇ ਸਬੂਤ ਦੇ ਚੁੱਕੀ ਹਾਂ, ਪਰ ਮੇਰੇ ਕੋਲ ਹਰ ਇੱਕ ਚੀਜ਼ ਦਾ ਸਬੂਤ ਆ। ਤੁਹਾਨੂੰ ਪਤਾ ਮੈਂ ਕਦੇ ਵੀ ਅੱਜ ਤੱਕ ਬਿਨਾਂ ਪ੍ਰੂਫ ਤੇ ਗੱਲ ਨਹੀਂ ਕਰੀ, ਤੇ ਹੁਣ ਵੀ ਮੈਂ ਇਹ ਚੀਜ਼ ਪਰਸੋਂ ਦੇ ਰਾਹੀਂ ਦੇਣਾ ਚਾਹਾਂਗੀ ਕਿ ਮੈਨੂੰ ਕਿੱਦਾਂ ਪੁਲਿਸ ਹਜੇ ਤੱਕ ਹਰਾਸ਼ ਕਰ ਰਹੀ ਹੈ।
ਇਸ ਟਾਈਮ ਪੁਲਿਸ ਦਾ ਕੀ ਕਹਿਣਾ?
ਸਰ, ਪੁਲਿਸ ਦਾ ਬਸ ਇਹੀ ਕਹਿਣਾ ਮੈਂ ਕਿ ਹਜੇ ਤੁਹਾਡਾ ਬੰਦਾ ਫੜਿਆ ਨਹੀਂ ਗਿਆ, ਅਸੀਂ ਕਰ ਰਹੇ ਹਾਂ, ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ, ਅਸੀਂ ਚੱਕ ਰਹੇ ਹਾਂ, ਪਰ ਐਦਾਂ ਹੀ ਮੈਨੂੰ ਬਸ ਬੋਲੀ ਜਾਂਦੇ ਨੇ।
ਤੁਹਾਨੂੰ ਕਿਉਂ ਬੁਲਾਇਆ ਜਾਂਦਾ ਥਾਣੇ ਵਿੱਚ?
ਸਰ, ਬਸ ਉਹੀ ਰਿਪੀਟ ਉਹੀ ਰਿਪੀਟ ਗੱਲਾਂ ਕਰੀ ਜਾਂਦੇ ਨੇ, ਤੁਸੀਂ ਮੈਡੀਕਲ ਕਰਾਓ, ਤੁਸੀਂ ਇਹ ਕਰਾਓ, ਜਦ ਕਿ ਸਾਰੀਆਂ ਰਿਪੋਰਟਾਂ, ਸਾਰੀਆਂ ਦਰਖਾਸਤਾਂ ਉਹਨਾਂ ਦੇ ਕੋਲ ਪਈਆਂ ਹੋਈਆਂ ਵਾ, ਸਾਰੇ ਸਬੂਤ ਮੇਰੇ ਖਿਲਾਫ ਪਏ ਹੋਏ ਨੇ, ਤਾਂ ਵੀ ਉਹ ਨਹੀਂ ਚੱਕ ਰਹੇ ਮੁੰਡੇ ਨੂੰ।
ਸਾਨੂੰ ਪਤਾ ਲੱਗਿਆ ਸੀਗਾ ਕਿ ਉਹ ਆਪਣੀ ਆਗਾਮੀ ਜਿਹੜੀ ਜ਼ਮਾਨਤ ਲਈ ਫਿਰ ਰਹੇ ਸੀ, ਉਹਦਾ ਕੀ ਸਟੇਟਸ ਹੈਗਾ ਮੈਡਮ?
ਬਿਲਕੁਲ ਸਰ, ਬਿਲਕੁਲ, ਉਹ ਬਾਹਰੋਂ ਬਾਹਰ ਐਂਟੀਸੈਪਟਿਕ ਬੇਲ ਲਾਈ ਹੋਈ ਆ ਉਹਨੇ, ਠੀਕ ਹੈ ਜੀ, ਜਿਹੜੀ ਕਿ ਦੋ ਵਾਰੀ ਪੈਂਡਿੰਗ 'ਚ ਜਾ ਚੁੱਕੀ ਆ। ਪਰਸੋਂ ਵੀ ਉਹਦੀ ਇੱਕ ਕੱਲ੍ਹ ਵੀ ਲੱਗੀ ਹੋਈ ਹੈ ਚੌਵੀ ਤਰੀਕ ਦੀ। ਜਦੋਂ ਮੈਂ ਪੁਲਿਸ ਵਾਲਿਆਂ ਨੂੰ ਪੁੱਛਦੀ ਹਾਂ ਕਿ ਮੈਡਮ ਤੁਸੀਂ ਉਹਨੂੰ ਅਰੈਸਟ ਕਿਉਂ ਨਹੀਂ ਕਰ ਰਹੇ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਹਜੇ ਤੱਕ ਕਿਹੜਾ ਉਹਦੀ ਜ਼ਮਾਨਤ ਰਿਜੈਕਟ ਹੋ ਚੁੱਕੀ ਹੈ, ਠੀਕ ਹੈ। ਉਹ ਅੱਗੋਂ ਮੈਨੂੰ ਇਸ ਪਾਸੇ ਕਹਿੰਦੇ ਕਿ ਤੁਹਾਡੀ ਪ੍ਰੋਬਲਮ ਆ, ਸਾਡੀ ਪ੍ਰੋਬਲਮ ਨਹੀਂ ਹੈਗੀ, ਅਸੀਂ ਆਪਣਾ ਕੰਮ ਕਰੀ ਜਾ ਰਹੇ ਹਾਂ।
ਹੁਣ ਤੁਹਾਡਾ ਅਗਲਾ ਕੀ ਕਦਮ ਹੋਏਗਾ?
ਸਰ, ਅਗਲਾ ਮੇਰਾ ਕਦਮ ਇਹੀ ਹੈ ਕਿ ਅੱਜ ਇਹ ਤਾਂ ਰਾਜਵੈਲੀ ਮੈਮ ਨਹੀਂ ਮੇਰੇ ਵੱਲ ਦੀ ਕੋਈ ਕਾਰਵਾਈ ਕਰਦੇ, ਤੇ ਮੈਂ ਉਹਨਾਂ ਦੇ ਦੋ ਦਿਨ ਬਾਅਦ ਉਹਨਾਂ ਦੇ ਹੀ ਦਫ਼ਤਰ ਮੂਹਰੇ ਧਰਨਾ ਲਾਉਂਗੀ।